ਹੁਣ ਸਿਰਫ ਬੈਲੈਂਸ ਚੈੱਕ ਕਰਨ ਤੇ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟੇ ਜਾ ਸਕਦੇ ਨੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ। ਤਾਂ ਤੁਸੀਂ Google Pay, PhonePe ਜਾਂ ਕੋਈ ਵੀ U P I app ਚਲਾਉਂਦੇ ਹੋ, ਤਾਂ ਆਪਣੇ ਖਾਤੇ ਦੇ ਵਿੱਚ ਬੈਲੈਂਸ ਚੈੱਕ ਕਰਨ ਖਾਤਰ ਜਦੋਂ ਵੀ ਤੁਸੀਂ ਐਂਟਰ ਕਰੋਗੇ ਆਪਣਾ U P I pin, ਤਾਂ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟੇ ਜਾਣਗੇ। ਤਾਂ ਜੀ ਹਾਂ, ਇੱਕ ਨਵਾਂ ਇਹੋ ਜਿਹਾ ਸਕੈਮ ਆ ਜਿਹੜਾ ਮਾਰਕੀਟ ਦੇ ਵਿੱਚ ਚੱਲ ਰਿਹਾ ਹੈਗਾ, ਪੂਰੇ ਇੰਡੀਆ ਦੇ ਵਿੱਚ ਇਹ ਸਕੈਮ ਚੱਲ ਰਿਹਾ। ਤਾਂ ਇਸ ਸਕੈਮ ਦਾ ਨਾਮ ਹੈਗਾ ਜੰਪ ਡਿਪੋਜ਼ਿਟ ਸਕੈਮ। ਤਾਂ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਉਹਦੇ ਕਾਰਨ ਆਪਾਂ ਜਦੋਂ ਯੂ ਪੀ ਆਈ ਪਿੰਨ ਆ ਜਿਹੜਾ ਆਪਣਾ ਭਰਦੇ ਆਂਗੇ, ਤਾਂ ਉਦੋਂ ਆਪਣੇ ਖਾਤੇ ਦੇ ਵਿੱਚੋਂ ਪੈਸੇ ਕੱਟੇ ਜਾਣਗੇ। ਇਹ ਹੁੰਦਾ ਕਿਉਂ ਆ, ਕੀ ਇਹਦੇ ਵਿੱਚ ਧਿਆਨ ਰੱਖਣ ਯੋਗ ਗੱਲ ਆ ਗਈ, ਕਿਵੇਂ ਆਪਾਂ ਇਸ ਸਕੈਮ ਤੋਂ ਬਚ ਸਕਦੇ ਹਾਂ, ਤਾਂ ਇਸ ਵੀਡੀਓ ਦੇ ਵਿੱਚ ਆਪਾਂ ਇਹ ਦੱਸਾਂਗੇ। ਤਾਂ ਜੰਪ ਡਿਪੋਜ਼ਿਟ ਸਕੈਮ ਦਾ ਮਤਲਬ ਇਹ ਆ ਕਿ ਕੋਈ ਵੀ ਅਣਜਾਣ ਬੰਦੇ ਦੇ ਵੱਲੋਂ ਜਾਂ ਫਿਰ ਅਣਜਾਣ ਵਿਅਕਤੀ ਦੇ ਵੱਲੋਂ ਅਣਜਾਣ ਖਾਤੇ ਦੇ ਵਿੱਚੋਂ ਜਿਹੜਾ ਕਿ ਆਪਣੇ ਅਕਾਊਂਟ ਦੇ ਵਿੱਚ ਪੈਸੇ ਟਰਾਂਸਫਰ ਕੀਤੇ ਜਾਣਗੇ। ਹੋ ਸਕਦਾ ਕਿ ਇਹ ਅਮਾਉਂਟ ਦੋ ਹਜ਼ਾਰ, ਚਾਰ ਹਜ਼ਾਰ, ਪੰਜਾਹ ਹਜ਼ਾਰ ਜਾਂ ਫਿਰ ਤੀਹ ਹਜ਼ਾਰ, ਵੀਹ ਹਜ਼ਾਰ, ਕਿੰਨਾ ਵੀ ਹੋ ਸਕਦਾ, ਪਰ ਆਪਾਂ ਨੂੰ ਲੱਗੂਗਾ ਕਿ ਆਪਣੇ ਅਕਾਊਂਟ ਦੇ ਵਿੱਚ ਇੰਨੇ ਪੈਸੇ ਆ ਜਿਹੜੇ ਉਹ ਕਿਸ ਤਰੀਕੇ ਆ ਗਏ ਜਾਂ ਫਿਰ ਕਿਸ ਨੇ ਭੇਜਤੇ। ਸਭ ਤੋਂ ਪਹਿਲਾਂ ਤਾਂ ਸਕੈਮਰਾਂ ਦਾ ਇਹੋ ਕੰਮ ਆ ਕਿ ਆਪਣੇ ਖਾਤੇ ਦੇ ਵਿੱਚ ਜਾਣ ਬੁੱਝ ਕੇ ਜਿਹੜੀ ਆ ਪੇਮੈਂਟ ਟਰਾਂਸਫਰ ਕਰਨਗੇ ਤੇ ਬਾਅਦ ਦੇ ਵਿੱਚ ਆਪਾਂ ਨੂੰ ਕਾਲ ਆਊ, ਮੈਸੇਜ ਆਊਗਾ ਦਸ ਵੀਹ ਮਿੰਟਾਂ ਦੇ ਵਿੱਚ ਵਿੱਚ ਕਿ ਤੁਸੀਂ ਆ ਜਿਹੜਾ ਆਹ ਸਾਨੂੰ ਬੈਲੈਂਸ ਆ ਉਹ ਵਾਪਸ ਕਰ ਦਿਓ, ਜਾਂ ਫਿਰ ਤੁਹਾਨੂੰ ਜਿਹੜਾ ਕੀ ਆ ਉੱਥੇ ਇੱਕ ਰਿਕੁਐਸਟ ਆਊਗੀ, ਪੈਸਿਆਂ ਦੀ ਰਿਕੁਐਸਟ ਹੁੰਦੀ ਆ। ਜਿਹੜੇ ਜਿਹੜੇ ਵੀ Google Pay ਵਰਤਦੇ ਆ ਉਹਨਾਂ ਨੂੰ ਪਤਾ ਹੋਣਾ ਕਿ ਉੱਥੇ ਇੱਕ ਇੱਕ ਤਾਂ ਹੁੰਦੀ ਆ ਪੇ ਦੀ, ਇੱਕ ਹੁੰਦੀ ਆ ਰਿਕੁਐਸਟ ਦੀ ਆਪਸ਼ਨ। ਤਾਂ ਉਹ ਰਿਕੁਐਸਟ ਦੀ ਆਪਸ਼ਨ ਕਰ ਦੇਣਗੇ। ਜਦੋਂ ਹੀ ਆਪਣੇ ਖਾਤੇ ਦੇ ਵਿੱਚ ਤੀਹ ਹਜ਼ਾਰ ਰੁਪਇਆ ਇੱਕ ਵਾਰ ਆਇਆ, ਆਉਣ ਤੋਂ ਬਾਅਦ ਆਪਣੇ ਕੋਲ ਇੱਕ ਰਿਕੁਐਸਟ ਆਊ ਪੈਸਿਆਂ ਦੀ। ਪਰ ਜਿਹੜੇ ਕਿ ਨਾਰਮਲ ਬੰਦੇ ਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ। ਜਦੋਂ ਵੀ ਆਪਾਂ ਕਿਸੇ ਨੂੰ ਪੈਸੇ ਭੇਜਣੇ ਆ ਉਦੋਂ ਯੂ ਪੀ ਆਈ ਪਿੰਨ ਭਰਾਂਗੇ, ਤੇ ਜਦੋਂ ਆਪਾਂ ਖਾਤੇ ਦੇ ਵਿੱਚ ਵੀ ਬੈਲੈਂਸ ਚੈੱਕ ਕਰਨਾ ਤਾਂ ਵੀ ਆਪਾਂ ਯੂ ਪੀ ਆਈ ਪਿੰਨ ਭਰਾਂਗੇ। ਜਦੋਂ ਆਪਾਂ ਨੂੰ ਰਿਕੁਐਸਟ ਆਊ, ਆਪਾਂ ਨੂੰ ਐਦਾਂ ਹੋ ਜੂ ਕਿ ਆਪਣੇ ਖਾਤੇ ਦੇ ਵਿੱਚ ਤੀਹ ਹਜ਼ਾਰ ਰੁਪਇਆ ਆ ਚੁੱਕਿਆ, ਤੇ ਆਪਾਂ ਦਵਾ ਦਵਾ ਜਿਹੜਾ ਆਪਣਾ ਯੂ ਪੀ ਆਈ ਪਿੰਨ ਭਰਾਂਗੇ। ਜਦੋਂ ਹੀ ਯੂ ਪੀ ਆਈ ਪਿੰਨ ਭਰਿਆ ਤਾਂ ਆਪਣੇ ਖਾਤੇ ਦੇ ਵਿੱਚੋਂ ਲਗਭਗ ਓਨਾ ਹੀ ਅਮਾਉਂਟ ਕੱਟਿਆ ਜਾਊਗਾ ਜਿੰਨਾ ਆਪਾਂ ਨੂੰ ਰਿਕੁਐਸਟ ਆਈ ਸੀ, ਨੋਟੀਫਿਕੇਸ਼ਨ ਆਈ ਸੀ। ਤਾਂ ਦਰਅਸਲ ਗੱਲ ਇਹ ਹੁੰਦੀ ਹੈ ਕਿ ਆਪਣੇ ਖਾਤੇ ਦੇ ਵਿੱਚ ਛੋਟਾ ਜਿਹਾ ਅਮਾਉਂਟ ਸੈਂਡ ਕਰਨ ਤੋਂ ਬਾਅਦ ਨਾਲ ਦੀ ਨਾਲ ਉਹ ਰਿਕੁਐਸਟ ਆਪਾਂ ਨੂੰ ਸੈਂਡ ਕਰ ਦਿੰਦੇ ਆ। ਤਾਂ ਇਹਦੇ ਨਾਲ ਆਪਾਂ ਕੀ ਆ ਘਾਟੇ ਦੇ ਵਿੱਚ ਚਲੇ ਜਾਂਦੇ ਆ, ਆਪਣਾ ਮਿਹਨਤ ਦਾ ਪੈਸਾ ਜਿਹੜਾ ਉਹ ਚਲਾ ਜਾਂਦਾ ਗਾ। ਤਾਂ ਹੁਣ ਇਹਦੇ ਚੋਂ ਬਚਾਅ ਕਿਵੇਂ ਕਰਨਾ? ਜਦੋਂ ਵੀ ਤੁਹਾਨੂੰ ਕੋਈ ਵੀ ਬਿਗ ਅਮਾਉਂਟ ਜਾਂ ਫਿਰ ਛੋਟੀ ਅਮਾਉਂਟ ਹੀ ਤੁਹਾਨੂੰ ਆਵੇ, ਤਾਂ ਪਹਿਲਾਂ ਤਾਂ ਤੁਸੀਂ ਵੈਰੀਫਾਈ ਕਰੋ ਕਿ ਉਹ ਪੈਸੇ ਤੁਸੀਂ ਲੈਣੇ ਸੀਗੇ ਜਾਂ ਫਿਰ ਕਿਸੇ ਨੇ ਗਲਤੀ ਦੇ ਦੁਆਰਾ ਜਿਹੜੇ ਉਹ ਤੁਹਾਡੇ ਅਕਾਊਂਟ ਦੇ ਵਿੱਚ ਪਾ ਦਿੱਤੇ ਨੇ। ਤੇ ਦੂਜੀ ਗੱਲ ਇਹ, ਕਈ ਵਾਰ ਹੋ ਸਕਦਾ ਕਿ ਗਲਤੀ ਦੇ ਨਾਲ ਕਿਸੇ ਨੇ ਤੁਹਾਡੇ ਖਾਤੇ ਦੇ ਵਿੱਚ ਪਾ ਵੀ ਦਿੱਤੇ ਹੋਣ, ਤਾਂ ਉਹਨੂੰ ਤੁਸੀਂ ਯੂ ਪੀ ਆਈ ਟ੍ਰਾਂਜੈਕਸ਼ਨ ਬਿਲਕੁਲ ਹੀ ਨਾ ਕਰੋ, ਜਾਂ ਤਾਂ ਉਹਨੂੰ ਕਹਿ ਦਿਓ ਕਿ ਬਾਈ ਤੁਸੀਂ ਇੱਥੇ ਆ ਕੇ ਮੇਰੇ ਕੋਲ ਆ ਕੇ ਮੇਰੇ ਤੋਂ ਪੈਸੇ ਲੈ ਜਾਓ, ਇੱਦਾਂ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਕਿ ਟੋਟਲੀ ਫੇਕ ਆ ਤਾਂ ਉਸ ਬੰਦੇ ਨੂੰ ਪੈਸੇ ਭੇਜਣ ਦੀ ਬਿਲਕੁਲ ਹੀ ਲੋੜ ਨਹੀਂ। ਤੇ ਦੂਜੀ ਚੀਜ਼ ਇਹ ਆ ਕਿ ਜੇਕਰ ਤੁਹਾਨੂੰ ਬੈਲੈਂਸ ਆਉਂਦਾ ਗਾ ਤਾਂ ਤੁਸੀਂ ਤੁਰੰਤ ਹੀ ਆਪਣਾ ਯੂ ਪੀ ਆਈ ਪਿੰਨ ਆਪਣੇ ਅਕਾਊਂਟ ਦੇ ਵਿੱਚ ਨਾ ਹੀ ਭਰੋ।
ਤੁਸੀਂ ਉਸ ਚੀਜ਼ ਦੀ ਵੇਟ ਕਰੋ, ਲਗਭਗ ਅੱਧਾ ਘੰਟਾ ਵੇਟ ਕਰੋ। ਅੱਧਾ ਘੰਟਾ ਆਪਣੇ ਯੂ ਪੀ ਆਈ ਨੂੰ ਨਾ ਹੀ ਖੋਲ੍ਹੋ, ਗੂਗਲ ਪੇ ਨੂੰ ਨਾ ਹੀ ਖੋਲ੍ਹੋ, ਨਾ ਹੀ ਆਪਣਾ ਕੋਈ ਪਿੰਨ ਵਗੈਰਾ ਉਹਦੇ ਵਿੱਚ ਦਰਜ ਕਰੋ, ਨਾ ਹੀ ਭਰੋ, ਕਿਉਂਕਿ ਇਹਦੇ ਨਾਲ ਇਹ ਹੁੰਦਾ ਕਿ ਜਿਹੜੀ ਵੀ ਆਪਾਂ ਨੂੰ ਕੋਈ ਰਿਕੁਐਸਟ ਆਈ ਹੁੰਦੀ ਆ ਤਾਂ ਉਹ ਆਟੋਮੈਟਿਕ ਵੀਹ ਪੱਚੀ ਮਿੰਟਾਂ ਦੇ ਬਾਅਦ ਐਕਸਪਾਇਰ ਹੋ ਜਾਂਦੀ ਹੈਗੀ, ਜੋ ਵੀ ਆਪਾਂ ਨੂੰ ਰਿਕੁਐਸਟ ਉਸ ਬੰਦੇ ਨੇ ਭੇਜੀ ਹੁੰਦੀ ਆ। ਤਾਂ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਆਪਾਂ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਲੈਂਦੇ ਹਾਂ ਤਾਂ ਉਹ ਗਲਤ ਹੋ ਜਾਂਦਾ। ਪਹਿਲਾਂ ਸੋਚੋ, ਸਮਝੋ ਤੇ ਫਿਰ ਹੀ ਅੱਗੇ ਕੋਈ ਫੈਸਲਾ ਲਓ। ਤੇ ਬਹੁਤ ਜ਼ਿਆਦਾ ਸਕੈਮ ਹੋ ਰਿਹਾ। ਪਿਛਲੇ ਦਿਨੀ ਜਿਹੜਾ ਕੀ ਆ ਇੱਕ ਵਿਆਹ ਵਾਲੇ ਕਾਰਡ ਦਾ ਵੀ ਸਕੈਮ ਆਇਆ ਸੀ, ਜਿਹਦੇ ਵਿੱਚ ਵਿਆਹ ਵਾਲਾ ਕਾਰਡ ਆਉਂਦਾ, ਅਨਨੋਨ ਐਪ ਆਪਣੇ ਫੋਨ ਦੇ ਵਿੱਚ ਇੰਸਟਾਲ ਕਰਾ ਦਿੰਦੇ ਤੇ ਬਾਅਦ ਵਿੱਚ ਆਪਣੇ ਨਾਲ ਫਰਾਡ ਹੋ ਜਾਂਦਾ। ਬਹੁਤ ਸਾਰੇ ਸਕੈਮ ਇਹੋ ਜਿਹੇ ਚੱਲੀ ਜਾਂਦੇ ਹੈਗੇ ਤੇ ਬਹੁਤ ਸਾਰੀਆਂ ਚੀਜ਼ਾਂ ਵੀ ਇਹੋ ਜਿਹੀਆਂ ਜਿਹੜੀਆਂ ਬਾਜ਼ਾਰ ਦੇ ਵਿੱਚ ਆਈਆਂ ਹੋਈਆਂ ਨੇ। ਤਾਂ ਇਹਨਾਂ ਤੋਂ ਬਚਣ ਦਾ ਇੱਕੋ ਹੀ ਤਰੀਕਾ ਗਾ, ਦਿਮਾਗ ਤੋਂ ਸੋਚੋ, ਥੋੜ੍ਹਾ ਜਿਹਾ ਧਿਆਨ ਦਿਓ। ਕੋਈ ਵੀ ਇੰਨੀ ਅਮਾਊਂਟ ਗਲਤੀ ਦੇ ਨਾਲ ਨਹੀਂ ਸੈਂਡ ਕਰ ਸਕਦਾ ਗਾ। ਬਹੁਤ ਸਾਰੇ ਆਪਣੇ, ਕਿਉਂਕਿ ਇੰਡੀਆ ਲਾ ਲਓ, ਪੰਜਾਬ ਲਾ ਲਓ, ਉਹਦੇ ਵਿੱਚ ਇਹੋ ਚੱਲ ਰਿਹਾ ਕਿ ਸਭ ਤੋਂ ਪਹਿਲਾਂ ਆਪਾਂ ਇੱਕ ਰੁਪਈਆ ਸੈਂਡ ਕਰਕੇ ਦੇਖਦੇ ਆਂਗੇ। ਤਾਂ ਕਿਸੇ ਨੂੰ ਵੀ ਅਮਾਊਂਟ ਸੈਂਡ ਕਰਨ ਤੋਂ ਪਹਿਲਾਂ ਉਹਨੂੰ ਵੈਰੀਫਾਈ ਕਰੋ। ਜੇਕਰ ਅਮਾਊਂਟ ਆਉਂਦਾ ਗਾ ਤਾਂ ਪੰਦਰਾਂ ਵੀਹ ਮਿੰਟ, ਪੱਚੀ ਮਿੰਟ ਵੇਟ ਕਰੋ। ਕੋਈ ਵੀ ਯੂ ਪੀ ਆਈ ਪਿੰਨ ਆਪਣਾ ਜਿਹੜਾ ਕਿ ਉਹਦੇ ਵਿੱਚ ਦਰਜ ਨਾ ਕਰੋ। ਤੁਹਾਡੀ ਬਹੁਤ ਹੈਲਪ ਹੋਊ ਇਸ ਜਿਹੜੀ ਆ ਕਿ ਵੀਡੀਓ ਦੇ ਨਾਲ। ਤਾਂ ਵੀਡੀਓ ਨੂੰ ਅੱਗੇ ਵੀ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ।